ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਓ ਵਿਦਿਆਰਥੀਓ, ਅੱਜ ਕਰਦੇ ਹਾਂ music P S TET music subject ਦਾ ਟੌਪਿਕ ਰਾਗ ਭੋਪਾਲੀ। ਸੋ ਆਪਣੀਆਂ ਆਪਣੀਆਂ ਕਾਪੀਆਂ, ਪੈਨ ਲੈ ਕੇ ਨੋਟਸ ਪ੍ਰਿਪੇਅਰ ਕਰ ਲਓ। ਸੋ ਆਓ ਸ਼ੁਰੂ ਕਰਦੇ ਹਾਂ। ਸੋ ਰਾਗ ਭੋਪਾਲੀ ਥਾਟ। ਭੋਪਾਲੀ ਰਾਗ ਦੀ ਉਤਪਤੀ ਕਲਿਆਣ ਥਾਟ ਤੋਂ ਹੁੰਦੀ ਹੈ। ਸਵਰ। ਰਾਗ ਭੋਪਾਲੀ ਵਿੱਚ ਸਾਰੇ ਸ਼ੁੱਧ ਸਵਰਾਂ ਦਾ ਪ੍ਰਯੋਗ ਹੁੰਦਾ ਹੈ। ਵਰਜਿਤ ਸਵਰ। ਇਹ ਰਾਗ ਵਿੱਚ ਮੱਧਮ ਮਾ ਅਤੇ ਨਿਸ਼ਾਦ ਨੀ ਸਵਰ ਵਰਜਿਤ ਹੈ। ਜਾਤੀ। ਮੱਧਮ ਅਤੇ ਨਿਸ਼ਾਦ, ਇਹਨਾਂ ਦੋਵਾਂ ਸਵਰਾਂ ਦੇ ਵਰਜਿਤ ਹੋਣ ਨਾਲ ਜਾਤੀ ਔੜਵ ਔੜਵ ਹੈ। ਵਾਦੀ ਸੰਵਾਦੀ ਸਵਰ। ਇਸ ਵਿੱਚ ਵਾਦੀ ਸਵਰ ਗੰਧਾਰ ਗਾ ਅਤੇ ਸੰਵਾਦੀ ਸਵਰ ਧੈਵਤ ਧਾ ਹੈ। ਅੰਗ। ਗੰਧਾਰ ਸਵਰ ਵਾਦੀ ਹੋਣ ਨਾਲ ਇਹ ਵਿੱਚ ਇਹ ਪੂਰਵਾਂਗ ਪ੍ਰਧਾਨ ਰਾਗ ਹੈ। ਨਿਆਸ ਦੇ ਸਵਰ ਸਾ ਗਾ। ਢਲਣ ਜਾਂ ਚਲਨ ਸਾ ਧਾ, ਸਾ ਰੇ, ਪਾ ਰੇ। ਗਾਇਨ ਵਾਦਨ ਸਮਾਂ ਰਾਤ ਦਾ ਪਹਿਲਾ ਪਹਿਰ। ਪ੍ਰਕਿਰਤੀ। ਭੋਪਾਲੀ ਰਾਗ ਗੰਭੀਰ ਪ੍ਰਕਿਰਤੀ ਦਾ ਰਾਗ ਹੈ। ਸਮਪ੍ਰਕਿਰਤਿਕ ਰਾਗ। ਦੇਸ਼ਕਾਰ ਜੈਤ ਕਲਿਆਣ। ਦੇਸ਼ਕਾਰ ਰਾਗ ਦਾ ਵਾਦੀ ਸਵਰ ਧੈਵਤ ਹੋਣ ਨਾਲ ਅਤੇ ਜੈਤ ਰਾ ਜੈਤ ਕਲਿਆਣ ਦਾ ਚਲਨ ਵਕਰ ਹੋਣ ਨਾਲ ਇਹ ਰਾਗ ਭੋਪਾਲੀ ਤੋਂ ਅਲੱਗ ਹੈ। ਆਰੋਹ ਸਾ ਰੇ ਗਾ ਪਾ ਧਾ ਸਾ। ਅਵਰੋਹ ਸਾ ਧਾ ਪਾ ਗਾ ਰੇ ਸਾ। ਪਕੜ ਗਾ ਰੇ ਸਾ ਧਾ ਸਾ ਰੇ ਗਾ ਪਾ ਗਾ ਧਾ ਪਾ ਗਾ ਰੇ ਸਾ। ਵਿਸ਼ੇਸ਼ਤਾਵਾਂ। ਰਾਗ ਭੋਪਾਲੀ ਦੀਆਂ ਬਾਕੀ ਵਿਸ਼ੇਸ਼ਤਾਵਾਂ ਕਲਿਆਣ ਨਾਲ ਮਿਲਦੀਆਂ ਹਨ। ਸਾ ਧਾ ਸਾ ਰੇ ਪਾ ਗਾ। ਪੰਚਮ ਤੋਂ ਗੰਧਾਰ ਦੀ ਮੀਂਡ ਅਤੇ ਸਵਰ ਸਾ ਧਾ ਸਾ ਰੇ ਪਾ ਗਾ, ਇਹ ਸਵਰ ਸਮੂਹ ਭੋਪਾਲੀ ਦਾ ਹੀ ਧੋਤਕ ਹੈ। ਪੰਚਮ ਸਵਰ ਤੇ ਨਿਆਸ ਇਸ ਰਾਗ ਨੂੰ ਦੇਸ਼ਕਾਰ ਦੇ ਨੇੜੇ ਲੈ ਜਾਂਦਾ ਹੈ। ਸੋ thank you, ਧੰਨਵਾਦ ਵਿਦਿਆਰਥੀਓ। ਨੈਕਸਟ ਕਲਾਸ ਲਈ ਸਬਸਕ੍ਰਾਈਬ ਤੇ ਫੋਲੋ ਕਰੋ, ਕਮੈਂਟ ਜ਼ਰੂਰ ਕਰੋ।